ਵੋਟ ਪਾ ਕੇ ਆਏ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਵੀ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਪੂਰੇ ਪੰਜਾਬ ਨੂੰ ਵੀ ਇਹ ਜਿਹੜੀ ਵੋਟ ਹੁੰਦੀ ਹੈ, ਭਾਈਚਾਰਕ ਵੋਟ ਹੁੰਦੀ ਹੈ। ਇਹਦੇ 'ਚ ਕੀ ਹੁੰਦਾ, ਲੀਡਰ ਵਰਕਰ ਨੂੰ ਲੜਾਈ ਜਾਂਦੇ ਆ, ਪੜ੍ਹਾਈ ਜਾਂਦੇ ਆ ਆਪਸ ਦੇ ਵਿੱਚ, ਆਪ ਲੀਡਰ ਸੱਚੇ ਰਹਿੰਦੇ ਆ। ਮੈਂ ਤਾਂ ਸਾਰਿਆਂ ਨੂੰ ਕਹੂੰਗਾ ਵੀ ਆਪਣੀ ਜਿਹੜੀ ਵੋਟ ਆ ਉਹਦਾ ਸਹੀ ਇਸਤੇਮਾਲ ਕਰੋ, ਆਪਣੀ ਅੰਦਰਲੀ ਆਵਾਜ਼ ਦੇਖ ਕੇ ਵੋਟ ਪਾਓ। ਜੋ ਤੁਹਾਡੀ ਅੰਦਰਲੀ ਆਵਾਜ਼ ਹੈ ਨਾ, ਜ਼ਮੀਰ ਆ ਤੁਹਾਡੀ, ਉਹਨੂੰ ਦੇਖ ਕੇ ਵੋਟ ਪਾਓ ਵੀ ਅੱਜ ਵੋਟ ਕੌਣ ਹੱਕਦਾਰ ਆ ਪੰਜਾਬ ਦਾ, ਕਿਹੜੀ ਪਾਰਟੀ ਹੱਕਦਾਰ ਆ, ਕਿਸ ਨੇ ਪੰਜਾਬ ਦਾ ਸੁਧਾਰ ਕੀਤਾ ਜਾਂ ਕਿਹਨੇ ਪੰਜਾਬ ਨੂੰ ਥੱਲੇ ਲਾਇਆ। ਇਹ ਅੱਜ ਲੋਕ ਪੰਜਾਬ ਦੇ ਸਾਡੇ ਤੋਂ ਵੀ ਸਿਆਣੇ ਆ, ਲੀਡਰਾਂ ਤੋਂ ਵੀ ਸਿਆਣੇ ਆ, ਹਰ ਬੰਦੇ ਨੂੰ ਆਪਣੀ ਸੋਚ ਵਿਚਾਰ ਰੱਖਦਾ। ਜੋ ਅੱਜ ਦਾ ਮੀਡੀਆ, ਪ੍ਰਿੰਟ ਮੀਡੀਆ, ਹਰ ਤਰ੍ਹਾਂ ਦਾ ਮੀਡੀਆ ਜੋ ਜਾਗਰੂਕ ਕਰਾਇਆ ਲੋਕਾਂ ਨੂੰ, ਅੱਜ ਹਰ ਵੋਟ ਦਾ ਜਿਹੜਾ ਪਾਉਣ ਦਾ ਅਧਿਕਾਰ ਆ, ਮੈਂ ਤਾਂ ਕਹੂੰਗਾ ਸਹੀ ਕਰੋ ਤੇ ਚੰਗੇ ਬੰਦਿਆਂ ਨੂੰ ਚੁਣੋ ਜਿਹੜੇ ਪੰਜਾਬ ਨੂੰ ਚੰਗੇ ਰਾਹ ਤੇ ਤੋਰਨ ਤੇ ਚੰਗੇ ਕੰਮ ਕਰਨ।
ਸਰ, ਜਿਵੇਂ ਘਨੌਰ ਦੇ ਵਿੱਚ ਜਿਵੇਂ ਪਿਛਲੇ ਦਿਨੀ ਬਹੁਤ ਕੁਝ ਦੇਖਿਆ ਗਈਆਂ ਨੇ, ਵੀਡੀਓ ਦੇਖੀਆਂ ਗਈਆਂ ਨੇ, ਤੇ ਤੁਹਾਡੇ ਕਿਵੇਂ ਦੀ ਤਿਆਰੀ ਨੇ ਜੀ, ਵਰਕਰਾਂ ਦੀ ਕਿਵੇਂ ਦੀ?
ਮਦਨ ਜੀ, ਮੌ- ਮੌਕੇ ਦੀ ਗੱਲ।
ਬਿਲਕੁਲ ਤਿਆਰੀ ਹੈ, ਲੋਕਾਂ ਨੂੰ ਚਾਅ ਸਭ ਤੋਂ ਜ਼ਿਆਦਾ। ਤਾਂ ਮੈਂ ਕਹਿੰਦਾ ਵੀ ਜਿੰਨੇ ਸਾਡੇ ਕੈਂਡੀਡੇਟ ਨੇ ਸਾਰੇ ਆਪਣੀ ਮਰਜ਼ੀ ਨਾਲ ਚਾਅ ਨਾਲ ਖੜੇ ਹੋਏ ਨੇ, ਕੋਈ ਥੋਪੇ ਨਹੀਂ ਗਏ ਕੈਂਡੀਡੇਟ ਵੀ ਹਾਂ ਵੀ ਅਸੀਂ ਕੈਂਡੀਡੇਟ ਵੀ ਤੁਸੀਂ ਚੋਣ ਲੜਨੀ ਲੜਨੀ ਹੈ। ਜਦੋਂ ਬੰਦੇ ਪਿਆਰ ਨਾਲ ਚੋਣ ਲੜਨ, ਉਤਸ਼ਾਹ ਹੁੰਦਾ ਤੇ ਸਾਨੂੰ ਪੂਰੀ ਉਮੀਦ ਆ ਵੀ ਜੋ ਰਿਜ਼ਲਟ ਆ ਵਧੀਆ ਨਿਕਲਣਗੇ। ਤੇ ਮੈਨੂੰ ਪੂਰੀ ਉਮੀਦ ਆ ਵੀ ਜਿਵੇਂ ਅੱਜ ਹਾਈ ਕੋਰਟ ਜਾਂ ਇਲੈਕਸ਼ਨ ਕਮਿਸ਼ਨ ਅੱਜ ਸਖਤ ਹੋਇਆ ਵਾ, ਜੋ ਇਹਨਾਂ ਦੇ ਸੋਚ ਸੀ ਵੀ ਅਸੀਂ ਇਲੈਕਸ਼ਨ ਨੂੰ ਲੁੱਟਾਂਗੇ, ਅਸੀਂ ਇਲੈਕਸ਼ਨ ਨੂੰ ਆਪਣੇ ਹਿਸਾਬ ਦੇ ਨਾਲ ਵੋਟਾਂ ਪਾਵਾਂਗੇ, ਬੂਥਾਂ 'ਤੇ ਕਬਜ਼ੇ ਕਰਾਂਗੇ, ਰਿਜ਼ਲਟ ਆਪਣੇ ਹਿਸਾਬ ਨਾਲ ਕਢਾਵਾਂਗੇ, ਮੈਨੂੰ ਨਹੀਂ ਲੱਗਦਾ ਵੀ ਅੱਜ ਕੁਛ ਇਹੋ ਜਿਹਾ ਹੋਊਗਾ। ਜੇ ਹਾਈ ਕੋਰਟ ਨਾ ਡਾਇਰੈਕਸ਼ਨਾਂ ਦਿੰਦੀ ਤੇ ਅੱਜ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਣਾ ਸੀ, ਜਿਹੜਾ ਪੰਜਾਬ ਦਾ ਇੱਕ ਨੁਕਸਾਨ ਹੋਣ ਤੋਂ ਜਿਹੜਾ ਟਾਲਿਆ ਗਿਆ। ਮੈਂ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ, ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨ ਆ ਦਿੱਲੀ ਵਾਲਿਆਂ ਦਾ, ਪੰਜਾਬ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਅਮਨ ਸਾਹਿਬ, ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਤਿਆਰੀ ਦੇਖਣ ਨੂੰ ਮਿਲ ਰਹੀ ਹੈ? ਕਿਉਂਕਿ ਰੌਲਾ ਰੱਪਾ ਅਲੱਗ ਸਦਾ ਵੀ ਇਹਨਾਂ ਇਲਾਕਿਆਂ ਵਿੱਚ, ਕੁਝ ਸੈਂਸਿਟਿਵ ਇਲਾਕਿਆਂ ਦੇ ਵਿੱਚ ਆਪਾਂ ਖੜੇ ਹਾਂ, ਲੱਗਦਾ ਵੀ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕੁਝ ਹਲਚਲ ਹੋ ਸਕਦੀ ਹੈ ਇੱਥੇ?
ਦੇਖੋ, ਕੋਸ਼ਿਸ਼ ਬਹੁਤ ਆ ਉਹਨਾਂ ਦੀ, ਉਪਰਾਲੇ ਬੜੇ ਕਰੇ ਉਹਨਾਂ ਨੇ, ਟੀਮਾਂ ਤਿਆਰ ਕਰੀਆਂ ਵੀ ਕਿਹੜੇ ਬੂਥ ਨੂੰ ਕਿਹੜਾ ਲੁੱਟਣਾ, ਕਿਹੜੇ ਨੇ ਕਿਹੜਾ ਲੁੱਟਣਾ।
ਹੂੰ।
ਮੈਨੂੰ ਨਹੀਂ ਲੱਗਦਾ ਪਿੰਡਾਂ ਦੇ ਲੋਕ ਇਹ ਕੁਛ ਹੋਣ ਦੇਣਗੇ। ਇਹ ਜਿਹੜੀ ਭਾਈਚਾਰਕ ਸਾਂਝ ਵੋਟ ਹੁੰਦੀ ਹੈ ਨਾ, ਸ਼ਹਿਰਾਂ ਦਾ ਕੁਛ ਹੋਰ ਹੁੰਦਾ, ਪਿੰਡਾਂ ਦਾ ਹੋਰ ਹੁੰਦਾ। ਪਿੰਡਾਂ ਵਾਲੇ ਤਾਂ ਮਰ ਮਿਟਦੇ ਆਪਣੀ ਵੋਟ ਲਈ। ਮੇਰਾ ਕਹਿਣ ਦਾ ਭਾਵ ਸ਼ਹਿਰ ਵਾਲੇ ਕਹਿੰਦੇ ਆ ਕੀ ਪਿਆ ਲੜਾਈਆਂ 'ਚ, ਤੇ ਪਿੰਡਾਂ ਵਾਲੇ ਨਾ ਜਦੋਂ ਖੜ੍ਹ ਜਾਂਦੇ ਆ ਨਾ, ਕੋਈ ਗਲਤ ਕੰਮ ਨਹੀਂ ਹੋਣ ਦਿੰਦੇ। ਔਰ ਮੈਨੂੰ ਪੂਰੀ ਉਮੀਦ ਆ ਵੀ ਅੱਜ ਸਰਕਾਰ ਦਾ ਤੇ ਆਪੋਜੀਸ਼ਨ ਦਾ ਅੱਜ ਡਟ ਕੇ ਮੁਕਾਬਲਾ ਹੋਊਗਾ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਇਹੋ ਜਿਹਾ ਕੰਮ ਹੋਊਗਾ। ਜੇ ਆਣਗੇ ਤਾਂ ਅੱਜ ਬੜੇ ਬੜੇਵੇਂ ਖਾਣੀ ਨਿੱਤਰੂਗੀ, ਕਿਹੜੀ ਮੈਦਾਨ 'ਚ ਨਿੱਤਰਦੀ ਹੈ ਬਸ।
ਠੀਕ ਹੈ।